सीएम साहब ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਹੋਈ ਹੈ ਇਹਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਸਾਡੇ ਕ੍ਰੋਸ ਕਰ ਪੁਲਿਸ ਨੂੰ ਮਿਲੀ ਜਦੋਂ ਸਾਡੇ ਸੀਆਈਏ ਦੀ ਟੀਮ ਵੱਲੋਂ ਬਹੁਤ ਇੱਕ ਆਪਰੇਸ਼ਨ ਚਲਾਇਆ ਗਿਆ ਪਿਛਲੇ ਇਨਫੋਰਮੇਸ਼ਨ ਬੇਸਡ ਸੀ ਜਿਵੇਂ ਲੇਖਤੇ ਤੋਂ ਇਹ ਇਸ ਦੇ ਪਿੱਛੇ ਲੱਗੇ ਹੋਏ ਸੀ ਜਿਸ ਦੇ ਦੌਰਾਨ ਇਹਨਾਂ ਨੇ ਦੋ ਵਿਅਕਤੀਆਂ ਨੂੰ ਸਾਜਨ ਤੇ ਰੇਸ਼ਮ ਸਾਜਨ ਨੇ ਕਰੀ 25 ਸਾਲ ਦਾ ਤੇ ਰੇਸ਼ਮ 23 ਸਾਲ ਦਾ ਇਹ ਦੋਨੇ ਇਹਨਾਂ ਨੇ ਇੱਕ ਆਵਾਸਤੀ ਦਾ ਰਹਿਣ ਵਾਲਾ ਤੇ ਦੂਸਰਾ ਡੇਲੀ ਵਾਲਾ ਪਿੰਡ ਹੈ ਸਦਰਥਾਣੇ ਚੋਂ ਤੁਹੋਂ ਨਰਨਾ ਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 5 ਕਿਲੋ 15 ਗ੍ਰਾਮ ਹੈਰਨ ਅਤੇ 29 ਲੱਖ 16 ਹਜ਼ਾਰ 700 ਰੁਪਇਆ ਜਿਹੜਾ ਡਰੱਗ ਬਣੀ ਆ ਜਾਂ ਹਵਾਲਾ ਬਣੀ ਕਹ ਲੋ ਇਹ ਇਹਨਾਂ ਤੋਂ ਬਰਾਮਦ ਕੀਤਾ ਇਹਨਾਂ ਤੋਂ ਹੋਰ ਵੀ ਕੁੱਝ ਕਿਸ ਗ੍ਰਾਂਫ ਕਾਫੀ ਖੁਲਾਸੇ ਹੋਏ ਆ ਜਿੱਥੋਂ ਪਤਾ ਲੱਗਦਾ ਵੀ ਇਹ ਇਹ ਕੰਮ ਕਰਦੇ ਆ ਰਹੇ ਸੀਗੇ ਤੇ ਇਹਨਾਂ ਦੇ ਲਿੰਕ ਪਾਕਿਸਤਾਨ ਦੇ ਨਾਲ ਜਿਹੜਾ ਉਥੋਂ ਦਾ ਵੱਡਾ ਸਮਗਲਰ ਹੈ ਇੱਕ ਸ਼ਾਹ ਪਖਤਾਨ ਜਿਹਨੇ ਆਪਣੇ ਏਰੀਏ ਦੇ ਵਿੱਚ ਆ ਜਿਹੜਾ ਗੰਦ ਪਾਇਆ ਹੋਇਆ ਇੱਥੇ ਜਿਹੜਾ ਭੇਜਦਾ ਜਿਹੜੇ ਹਿਰਨ ਦੀਆਂ ਥੇਪਾਂ ਤੇ ਇਹੋ ਜਿਹੇ ਬੰਦੇ ਉਹਦੇ ਨਾਲ ਰਲ ਕੇ ਜਿਹੜੇ ਆਪਣਾ ਮਾਹੌਲ ਖਰਾਬ ਕਰਦੇ ਸੀ ਇਹ ਇਸ ਨੂੰ ਮੈਂ ਕਹੂੰਗਾ ਇੱਕ ਬਹੁਤ ਵਧੀਆ ਇਹ ਆਪਰੇਸ਼ਨ ਕਰਕੇ ਜਿਹੜਾ ਇੱਕ ਇਹਨਾਂ ਦਾ ਲੱਕ ਤੋੜਿਆ ਇਹ ਜਿਹੜਾ ਕਾਟਲ ਸੀਗਾ ਡਰੱਗਸ ਦਾ ਉਸ ਨੂੰ ਆਪਾਂ ਉਹਦੇ ਵਿੱਚ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ ਆਂ ਇਦੇ ਵਿੱਚ ਇਹਨਾਂ ਦੇ ਨਾਲ ਦੇ ਜਿਹੜੇ ਇੱਕ ਦੋ ਹੋਰ ਸਾਥੀ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਵਿੱਚ ਆਉਣਗੇ ਉਹਨਾਂ ਨੂੰ ਵੀ ਆਪਾਂ ਜਲਦੋਂ ਚਲਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਹੋਰ ਵੱਡੀਆਂ ਰਿਕਵਰੀਜ਼ ਦੀ ਵੀ ਆਉਂਦੇ ਦਿਨਾਂ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉਦੀ ਸੰਭਾਵਨਾ ਤੇ ਇਹਦੇ ਵਿੱਚ ਮੈਂ ਹੋਰ ਦੱਸਣਾ ਚਾਹਣਾ ਵੀ ਜਿਹੜੇ ਇਹਨਾਂ ਕੋਲੋਂ ਇਸ ਦੇ ਇਲਾਵਾ ਦੋ ਮੋਬਾਈਲ ਫੋਨ ਇੱਕ ਮੋਟਰਸਾਈਕਲ ਉਹਦੇ ਵਿੱਚ ਲਿੰਕ ਸਾਫ਼ ਇਹਨਾਂ ਦੇ ਨਾਲ ਜ਼ਾਹਰ ਹੁੰਦੇ ਜਿਹਦੇ ਨਾਲ ਸ਼ਾਹ ਪਖਤਾਨ ਜਿਹੜਾ ਪਾਕਿਸਤਾਨ ਤੋਂ ਉਹਦੇ ਨਾਲ ਇਹਨਾਂ ਦੇ ਲਿੰਕ ਇਹ ਜਿਹੜਾ ਸਾਜਨ ਹੈ ਉਮਰਕਰੀ 25 ਸਾਲ ਪੁੱਤਰ ਰਮੇਸ਼ ਵਾਸੀ ਬਸਤੀ ਆਵਾ ਟਾਣਾ ਸਿਟੀ ਫਿਰੋਜ਼ਪੁਰ ਦਾ ਇਹਦੇ ਤੇ ਪਹਿਲਾਂ ਵੀ ਪੰਜ ਮੁਕਦਮੇ ਜਿਹੜੇ ਐਨਡੀਪੀਐਸ ਦੇ ਇਹਦੇ ਤੇ ਦਰਜ ਹੈ ਤੇ ਇਹ ਹੁਣ ਚੇਵਾਂ ਮੁਕਦਮਾ ਜਿਹਦੇ ਵਿੱਚ ਇਹਦੇ ਤੋਂ ਇੰਨੀ ਵੱਡੀ ਰਿਕਵਰੀ ਹੋਈ ਹੈ ਤੇ ਕੁਝ ਹੋਰ ਬੰਦੇ ਜਿਹੜੇ ਇਹਦੇ ਵਿੱਚ ਫਿਗਰ ਕੀਤੇ ਆ ਜਿਹੜੇ ਇਹਦੇ ਨਾਲ ਦੇ ਸਾਥੀ ਹੈ ਉਹਨਾਂ ਦੇ ਸਾਡੀਆਂ ਟੀਮਸ ਬਣੀਆਂ ਹੋਈਆਂ ਤੇ ਆਲਰੇਡੀ ਉਹਦੇ ਰੇਡਸ ਚੱਲ ਗਈਆਂ ਤੇ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਕੋਆਰਡੀਨੇਟਰ ਸੰਦੇਹ ਜੀ ਸਰ ਜਿਵੇਂ ਕਿ ਆ ਵੀ ਇਹ ਮੇਨ ਬੰਦਾ ਸੀਗਾ ਫਰੋਸਪੋਰ ਦਾ ਇਹ 5 ਕਿਲੋ ਤੋਂ ਇਲਾਵਾ ਹੋਰ ਵੀ ਇਹਦੇ ਕੋਲੋਂ ਮਿਲ ਸਕਦਾ ਕੁਝ ਜਾਂ ਹੋਰ ਬੰਦੇ ਇਹਦੇ ਨਾਲ ਜਿਹੜੇ ਜੁੜੇ ਹੋਣ ਟੀਮ ਇਹਨਾਂ ਦੀ ਬਿਲਕੁਲ ਜੀ ਇਹਨੇ ਅੱਗੇ ਕੁਝ ਜਾਣਿਆ ਨੂੰ ਸਾਡੀ ਪੁੱਛ ਗਏ ਇਸ ਦੌਰਾਨ ਆਇਆ ਵੀ ਜਿਹੜਾ ਇਹਨੇ ਕੁਝ ਨੂੰ ਸਮਾਨ ਦਿੱਤਾ ਇਹਨੇ ਹੈਰਨ ਮੈਨੇ ਦਿੱਤੀ ਹੈ ਤੇ ਪਹਿਲਾਂ ਵੀ ਜਿਹੜੀ ਸਪਲਾਈ ਕਰਦਾ ਰਿਹਾ ਤੇ ਜਿਹੜੀ ਹੁਣ ਤਾਜ਼ੀ ਇਸਨੇ ਕੁਝ ਨੂੰ ਦਿੱਤੀ ਸੀ ਉਸ ਤੇ ਸਾਡੀ ਟੀਮਸ ਵਰਕ ਕਰ ਰਹੀ ਹੈ ਤੇ ਆਲਰੇਡੀ ਅਸੀਂ ਉਹਨਾਂ ਦਾ ਪਿੱਛਾ ਕਰ ਰਹੇ ਹਾਂ ਤੇ ਬੜਾ ਜਿਹੜਾ 29 ਲੱਖ ਰੁਪਈਆ ਹੈਗਾ ਕਾਫੀ ਪਰਚੇ ਹਾਂ ਜੀ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਆ ਜੀ ਤੇ ਆ ਜਿਹੜਾ ਛੇਵਾਂ ਪੱਤਰ ਆ ਇਹ ਪਿਛਲੇ ਮੁਕਦਮੇ ਵਿੱਚ ਫਰਾਰ ਚੱਲ ਰਹੇ ਸੀ ਜੀ ਨਹੀਂ ਕੁੱਛ ਦੇ ਵਿੱਚ ਬੇਲਡ ਆਊਟ ਹੈ ਜੀ ਬੇਲਡ ਆਊਟ ਸੋ ਲੱਖ ਜਿਹੜਾ ਹੈਗਾ ਜੀ ਇਹ ਇਹਨੇ ਵੇਚ ਚੁੱਕਿਆ ਸੀ ਨਸ਼ਾ ਜਾਂ ਖਰੀਦਣ ਜਾ ਰਿਹਾ ਸੀ ਕੀ ਸੀ ਇਹਦੇ ਨਾਲ ਸੰਪਰਕ ਕੀ ਸੀ ਜੀ ਇਕੱਠਾ ਹਾਂ ਕਿ ਜਿਵੇਂ ਜਿਵੇਂ ਸਪਲਾਈ ਜਿੱਥੇ ਕੀਤੀ ਹੁੰਦੀ ਸੀ ਉੱਥੇ ਹੀ ਪੈਸੇ ਇਕੱਠੇ ਕਰਦਾ ਸੀਗਾ ਇਨ ਟੱਚ ਹੋ ਕੇ ਜਿਹੜਾ ਪਾਕਿਸਤਾਨ ਦਾ ਜਿਹੜਾ ਦਾ ਹੈਂਡਲਰ ਸੀ ਉਹਦੇ ਨਾਲ 50-50 ਦੇ ਨੋਟ ਵੀ ਵਿੱਚ ਹੈਗੇ ਆ ਜੀ ਇਹਦਾ ਮਤਲਬ ਲੱਗਦਾ ਜਿਹੜੀਆਂ ਛੋਟੀਆਂ ਛੋਟੀਆਂ ਬਿੱਟਾਂ ਇਹ ਮਤਲਬ ਡਾਊਨ ਤੋਂ 50-50 ਦੇ ਨੋਟ 100-100 ਦੇ ਜਿਹੜੇ ਬਿੱਟਾਂ ਵੇਚ ਕੇ ਇਕੱਠੇ ਕੀਤੇ ਹੋਣਗੇ ਇਸ ਤਰ੍ਹਾਂ ਹੋ ਸਕਦਾ ਜਿਹੜਾ ਹੋ ਸਕਦਾ ਹੈ ਜੀ ਜਿਹੜਾ ਇਸ ਨੇ ਜਿਹੜਾ ਅਲੱਗ-ਅਲੱਗ ਜਣਿਆਂ ਤੋਂ ਜਿੱਥੇ ਇਹ ਸਪਲਾਈ ਕਰਦਾ ਸੀ ਉੱਥੋਂ ਪੈਸੇ ਇਕੱਠੇ ਕਰਦਾ ਸੀ ਤੇ ਉਹ ਪੈਸੇ ਇਕੱਠੇ ਇਸ ਤੋਂ ਤਾਈ ਸਾਰੇ ਬਰਾਮਦ ਹੋਏ ਵੱਖ-ਵੱਖ ਡੈਨੋਮੀਨੇਸ਼ਨਸ ਦੇ ਸਰ ਇਸ ਤੋਂ ਇਲਾਵਾ ਵੀ ਕੋਈ ਕੰਮ ਕਰਤਾ ਹੈਗਾ ਨਹੀਂ ਵੀ ਹੁਣ ਤਾਂ ਵਿਹਲਾ ਹੀ ਹੈ ਵਿਹਲਾ ਹੀ ਹੈ ਇਹੀ ਕਾਫੀ ਕੰਮ ਹੈ ਇਹੀ ਕੰਮ ਹੈ ਸਰ ਖਰਪੇ ਇਨੇ ਇਕੱਠੇ ਬੈ ਨਹੀਂ ਦੇਖੇ ਕਦੇ ਸਰ ਇਹ ਹੋ ਸਕਦਾ ਵੀ ਹੜਾਂ ਚ ਹੀ ਲੈਂਦੇ ਹੁਣ ਜਦੋਂ ਹੜਾਂ ਚ ਬਹੁਤ ਸਾਰਾ ਜ਼ਿਆਦਾ ਫੜਿਆ ਵੀ ਗਿਆ ਦੇਖੋ ਜਿਹੜੇ ਇਹ ਅਜਿਹੇ ਜਿਹੜੇ ਸਮਗਲਰ ਹੁੰਦੇ ਆ ਮਾੜੇ ਅਨਸਰ ਹੁੰਦੇ ਆ ਇਹ ਹਰ ਕਿਸੇ ਚੀਜ਼ ਦੀ ਆੜ ਲੈਂਦੇ ਆ ਕਿਸੇ ਨੇ ਕੋਈ ਆੜ ਲੈਣੀ ਹੈ ਕਿਸੇ ਆੜ ਦੇ ਵਿੱਚ ਕਿਸੇ ਚੀਜ਼ ਦੇ ਹੜ ਆ ਗਏ ਉਹਦੀ ਆੜ੍ਹਤs ਵੀ ਸਾਰੇ ਜਣੇ ਪੁਲਿਸ ਉਧਰ ਬਿਜ਼ੀ ਹੋ ਬਾਕੀ ਲੋਕ ਉਧਰ ਬਿਜ਼ੀ ਹੋਣਗੇ ਉਹਦੀ ਆੜ੍ਹਤ ਦੇ ਵਿੱਚ ਵੀ ਆਪਾਂ ਇਹਨੂੰ ਡਰਾਈਵਸ ਨੂੰ ਉਧਰੋਂ ਮੰਗਾ ਲਈਏ ਜਾਂ ਅੱਗੇ ਪਿੱਛੇ ਇਹਨੂੰ ਭੇਜ ਦਈਏ ਤੇ ਇਹ ਜਿਹੜਾ ਇੱਕ ਹਫਤਾ ਲੰਬਾ ਆਪਰੇਸ਼ਨ ਸੀ ਪਹਿਲਾਂ ਵੀ ਸਾਡੇ ਕੋਲ ਇਨਫੋਰਮੇਸ਼ਨ ਸੀ ਪਰ ਹੁਣ ਲਗਾਤਾਰ ਲਗਭਗ ਇੱਕ ਹਫਤਾ ਲਾਇਆ ਇਨਫੋਰਮੇਸ਼ਨ ਬੇਸ ਸਾਰੀ ਕਾਰਵਾਈ ਕਰਕੇ ਸਾਡੀ ਟੀਮ ਆ ਸਾਰੀ ਟੀਮ ਜਿਹੜੀ ਖੜੀ ਐ ਇਹਨਾਂ ਨੇ ਬਹੁਤ ਮਿਹਨਤ ਕੀਤੀ ਉਹਨਾਂ ਤੋਂ ਇਹਨੂੰ ਸ਼ੁਕ੍ਰਿਤ ਕਰਦਾ ਹਾਂ ਕਾਮਯਾਬੀ ਟੋਟਲ